ਇਸ ਵਕਤ ਦੀ ਵੱਡੀ ਖਬਰ ਮੁਕੇਰੀਆਂ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਮੁਕੇਰੀਆਂ ਨਜ਼ਦੀਕ ਸਥਿਤ ਪਿੰਡ ਐਮਾ ਮੰਗੜ 'ਚ ਅੱਜ ਸਵੇਰੇ ਕਰੀਬ 5:45 ਵਜੇ ਦੇ ਕਰੀਬ ਵਾਪਰੇ ਇੱਕ ਦਰਦਨਾਕ ਸੜਕ ਹਾਦਸੇ 'ਚ ਤਿੰਨ ਪੁਲਿਸ ਮੁਲਾਜ਼ਮਾਂ ਦੀ ਮੌਕੇ ਤੇ ਹੀ ਮੌਤ ਹੋ ਜਾਣ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਦਕਿ ਇਸ ਹਾਦਸੇ ਵਿੱਚ 15 ਹੋਰ ਪੁਲਿਸ ਮੁਲਾਜ਼ਮ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਤੁਰੰਤ ਮੁਕੇਰੀਆਂ ਦੇ ਸਿਵਲ ਹਸਪਤਾਲ 'ਚ ਇਲਾਜ ਲਈ ਭਰਤੀ ਕਰਵਾਇਆ ਗਿਆ, ਜਿੱਥੋਂ ਕਿ ਚਾਰ ਮੁਲਾਜ਼ਮਾਂ ਦੀ ਹਾਲਤ ਨੂੰ ਨਾਜ਼ੁਕ ਵੇਖਦਿਆਂ ਹੋਇਆਂ ਜਲੰਧਰ ਦੇ ਸ਼੍ਰੀਮਨ ਹਸਪਤਾਲ ਲਈ ਰੈਫਰ ਕਰ ਦਿੱਤਾ ਗਿਆ। ਜਾਣਕਾਰੀ ਮੁਤਾਬਕ ਮੁਲਾਜ਼ਮਾਂ ਨਾਲ ਭਰੀ ਇੱਕ ਬੱਸ ਜਲੰਧਰ ਦੇ ਪੀਏਪੀ ਤੋਂ ਗੁਰਦਾਸਪੁਰ ਲਈ ਡਿਊਟੀ ਤੇ ਜਾ ਰਹੀ ਸੀ ਤੇ ਇਸ ਦੌਰਾਨ ਜਿਵੇਂ ਹੀ ਇਹ ਬੱਸ ਐਮਾ ਮਾਂਗਟ ਕੋਲ ਪਹੁੰਚੀ ਤਾਂ ਅਚਾਨਕ ਸੜਕ ਤੇ ਖੜੇ ਟਰਾਲੇ ਨਾਲ ਜਾ ਟਕਰਾਈ, ਜਿਸ ਕਾਰਨ ਤਿੰਨ ਮੁਲਾਜ਼ਮਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ 15 ਮੁਲਾਜ਼ਮ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਤੁਰੰਤ ਮੌਕੇ ਤੇ ਮੌਜੂਦ ਲੋਕਾਂ ਵੱਲੋਂ ਬਾਹਰ ਕੱਢਣ ਲਈ ਜਦੋਜਹਿਦ ਕਰਨੀ ਸ਼ੁਰੂ ਕਰ ਦਿੱਤੀ ਤੇ ਜ਼ਖਮੀਆਂ ਨੂੰ ਇਲਾਜ ਲਈ ਸਿਵਲ ਹਸਪਤਾਲ ਪਹੁੰਚਾਇਆ। ਮ੍ਰਿਤਕਾਂ 'ਚ ਇੱਕ ਮਹਿਲਾ ਮੁਲਾਜ਼ਮ ਵੀ ਸ਼ਾਮਲ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸਐਚਓ ਮੁਕੇਰੀਆ ਨੇ ਦੱਸਿਆ ਕਿ ਫਿਲਹਾਲ ਹਾਦਸੇ ਦੇ ਕਾਰਨਾਂ ਦਾ ਅਜੇ ਕੁਝ ਵੀ ਪਤਾ ਨਹੀਂ ਲੱਗ ਸਕਿਆ ਹੈ ਤੇ ਟਰਾਲੇ ਦਾ ਡਰਾਈਵਰ ਵੀ ਮੌਕੇ ਤੋਂ ਫਰਾਰ ਹੋ ਚੁੱਕਿਆ ਹੈ। ਉਹਨਾਂ ਦੱਸਿਆ ਕਿ ਘਟਨਾ ਦੀ ਸੂਚਨਾ ਮਿਲਦਿਆਂ ਹੀ ਪੁਲਿਸ ਦੇ ਆਲਾ ਅਧਿਕਾਰੀ ਵੀ ਮੌਕੇ ਤੇ ਪਹੁੰਚ ਚੁੱਕੇ ਨੇ ਤੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਮੁਕੇਰੀਆਂ ਤੋਂ HoshiarpurNews ਦੇ ਨਾਲ ਦਿਲਬਾਗ ਸਿੰਘ ਗੁਰਾਇਆ ਦੀ ਰਿਪੋਰਟ।
ਹਾਂਜੀ ਸਰ, ਇਹ ਹਾਦਸਾ ਜਿਹੜਾ ਕਿਸ ਤਰ੍ਹਾਂ ਵਾਪਰਿਆ ਹੈ?
ਇਹ ਬੱਸ ਜਲੰਧਰ ਵੱਲੋਂ ਆ ਰਹੀ ਸੀ, ਮੁਲਾਜ਼ਮਾਂ ਨੂੰ ਲੈ ਕੇ ਗੁਰਦਾਸਪੁਰ ਜਾ ਰਹੀ ਸੀ ਤੇ ਇਸ ਅੱਡੇ ਦੇ ਉੱਤੇ ਖੜਾ ਟਰਾਲਾ ਸੀ ਸੀਮਿੰਟ ਦਾ ਭਰਿਆ। ਕਿਤੇ ਨੈਚੁਰਲੀ ਕਿਤੇ ਧੁੰਦ ਦਾ ਥੋੜ੍ਹੇ ਜਿਹੇ ਜਾਣ ਕਰਕੇ ਜਾਂ ਹੋਣ ਕਰਕੇ ਡਰਾਈਵਰ ਜਾਂ ਕੀ ਹੋਇਆ ਸਮਝ ਨਹੀਂ ਆਈ ਕੋਈ। ਬੱਸ ਜਦੋਂ ਅਸੀਂ ਮੌਕੇ 'ਤੇ ਪਹੁੰਚੇ ਹਾਂ, ਉਦੋਂ ਬੱਸ ਜਿਹੜੀ ਵਿੱਚ ਬਿਲਕੁਲ ਵੱਜੀ ਸੀ ਟਰਾਲੇ ਦੇ, 5-5 ਫੁੱਟ ਘੱਟੋ ਘੱਟ ਬੱਸ ਅੰਦਰੋਂ ਜਿਹੜੀ ਅੱਗੇ ਫਰੰਟ ਤੋਂ ਵਿੱਚ ਖੁੱਭ ਚੁੱਕੀ ਸੀ ਤੇ ਮੁਲਾਜ਼ਮ ਜਿਹੜੇ ਕਾਫੀ ਸੀ ਉਹਨਾਂ ਨੂੰ ਫਿਰ ਬਾਹਰ ਕੱਢਿਆ ਤੇ ਦੋ ਤਿੰਨ ਮੁਲਾਜ਼ਮਾਂ ਦੀ ਐਟ the support, ਇੱਕ ਲੜਕੀ ਦੀ ਇੱਥੇ ਡੈਥ ਹੋ ਗਈ ਸੀ। ਇੱਕ ਸੁਣਿਆ ਆ ਵੀ ਹਸਪੀਟਲ ਭੇਜੇ ਸੀ ਜਿਹੜੇ ਮੁਲਾਜ਼ਮ, ਉਹਨਾਂ ਵਿੱਚੋਂ ਇੱਕ ਮੁਲਾਜ਼ਮ ਦੀ ਹੋਰ ਦੀ ਡੈਥ ਹੋ ਗਈ। ਉਹਦੇ ਬਾਰੇ ਤੇ ਜਾਣਕਾਰੀ ਨਹੀਂ, ਪਰ ਤਿੰਨਾਂ ਮੁਲਾਜ਼ਮਾਂ ਦੀ, ਇੱਕ ਡਰਾਈਵਰ ਦੀ, ਇੱਕ ਲੜਕੀ ਦੀ ਤੇ ਇੱਕ ASI ਦੀ ਜਿਹੜੀ ਇੱਥੇ ਮੌਕੇ 'ਤੇ ਹੋਈ ਡੈਥ।
ਤੁਸੀਂ ਸਰ ਇੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਪਿੰਡ ਨਾਲ ਪੰਡੋਰੀ ਹੈ ਜੀ। ਮੇਰਾ ਬ੍ਰਦਰ ਸਵੇਰੇ ਮੈਂ ਗੁਰਦੁਆਰਾ ਸਾਹਿਬ ਗਿਆ ਸੀ ਕੋਈ 5:45 ਵਜੇ ਤੇ ਉਹ ਗੰਨੇ ਦੀ ਟਰਾਲੀ ਲੈ ਕੇ ਜਿਹੜਾ ਮੁਕੇਰੀਆਂ ਮਿੱਲ ਜਾ ਰਿਹਾ ਸੀ। ਉਹਨੇ ਮੈਨੂੰ ਐਮਏ ਪਹੁੰਚ ਕੇ ਐਕਸੀਡੈਂਟ ਹੁੰਦਾ, ਮੈਂ ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲਿਆ ਤੇ ਉਹਨੇ ਮੈਨੂੰ ਫੋਨ ਕਰਤਾ, ਭਾਈ ਜਲਦੀ ਆ ਜਾਓ, ਐਕਸੀਡੈਂਟ ਹੋ ਗਿਆ, ਮੁੰਡਿਆਂ ਨੂੰ ਫੋਨ ਕਰ ਦਿਓ, ਥਾਣੇ ਕਰ ਦਿਓ। ਮੈਂ ਉਸ ਵੇਲੇ ਫਿਰ ਮੁਨਸ਼ੀ ਨੂੰ ਫੋਨ ਕੀਤਾ ਮੁਕੇਰੀਆਂ ਥਾਣੇ, ਜਿਹਦਾ ਮੇਰਾ ਕੰਟੈਕਟ ਨੰਬਰ ਸੀ, ASI ਨੂੰ ਕੀਤਾ, ਉਹ ਵੀ ਚਲੋ ਆਪਣੇ ਟਾਈਮ ਨਾਲ ਆ ਗਏ। ਪਬਲਿਕ ਉਨੇ ਚਿਰ ਨੂੰ ਕਾਫੀ ਜਿਹੜੀ ਪਬਲਿਕ ਸੀ ਐਮਏ ਦੀ, ਪੰਡੋਰੀ ਦੀ ਜਿਹੜੀ, ਉਹ ਇੱਥੇ ਇਕੱਠੀ ਹੋ ਗਈ, ਜਿਨ੍ਹਾਂ ਨੇ ਰਲ ਮਿਲ ਕੇ ਸਾਰੇ ਮੁਲਾਜ਼ਮਾਂ ਨੂੰ ਕੱਢਿਆ ਬਾਹਰ। ਜਿਹੜੇ ਤੇ ਕੱਢ ਸਕਦੇ ਸੀ ਉਹਨਾਂ ਨੂੰ ਕੱਢਿਆ ਸੀ। ਇੱਕ ਡਰਾਈਵਰ ਜਿਹੜਾ ਆ ਉਹ ਬਹੁਤ ਬੁਰੀ ਤਰ੍ਹਾਂ ਫਸਿਆ ਸੀ, ਉਹ ਬਾਅਦ 'ਚ ਨਿਕਲਿਆ। ਉਹ ਪਹਿਲਾਂ ਗੱਲਾਂ ਕਰਦਾ ਰਿਹਾ ਸਾਡੇ ਨਾਲ।
ਬਿਲਕੁਲ ਸਹੀ ਸਲਾਮਤ, ਫੋਨ ਵੀ ਕੀਤਾ ਉਹਨਾਂ, ਪਰੰਤੂ ਉਹ ਫਸਿਆ ਇੰਨੀ ਜ਼ਰੂਰ ਹੀ ਵੀ ਜਿਹੜਾ ਹੱਥਾਂ ਨਾਲ ਕੱਢਣਾ ਬੜਾ, ਫਿਰ JCB hydraulic ਲਿਆਂਦਾ, ਇਹਦੇ ਨਾਲ ਨਿਕਲਿਆ। ਫਿਰ ਅਸੀਂ ਉਹਨਾਂ ਨੂੰ ਬੜਾ ਬੱਸ ਨੂੰ ਕੱਟ ਕੇ ਵੱਢ ਕੇ ਜਿੱਦਾਂ ਫਿਰ ਉਹ ਡਰਾਈਵਰ ਨੂੰ ਕੱਢਿਆ, ਪਰ ਉਸ ਵੇਲੇ ਡਰਾਈਵਰ ਦੀ ਡੈਥ ਹੋ ਚੁੱਕੀ ਸੀ।
ਟੋਟਲ ਕਿੰਨੇ ਜਿਹੜੇ ਵਿਅਕਤੀ ਆ ਇਸ ਦੇ ਵਿੱਚ ਉਹਨਾਂ ਦੀ ਡੈਥ ਹੋ ਚੁੱਕੀ ਹੈ?
ਮੌਕੇ 'ਤੇ ਇੱਥੇ ਸਾਡੇ ਕੋਲ ਤਿੰਨਾਂ ਦੀ ਹੋਈ, ਇੱਕ ਲੜਕੀ ਦੀ, ਇੱਕ ਡਰਾਈਵਰ ਦੀ ਤੇ ਇੱਕ ASI ਦੀ।
ਤੇ ਜ਼ਖਮੀ ਕਿੰਨੇ ਆ?
ਜ਼ਖਮੀ ਘੱਟੋ ਘੱਟ ਵੀ ਇੱਕ 10-12 ਬੰਦੇ ਜਿਹੜੇ ਆ ਜ਼ਖਮੀ ਸੀਗੇ।
ਕਿੱਥੇ ਰੈਫਰ ਕੀਤਾ ਗਿਆ?
ਅਸੀਂ ਇਹਨਾਂ ਨੂੰ ਐਂਬੂਲੈਂਸ ਵਿੱਚ ਬਹਾਲ ਕੇ ਤੇ ਮੁਕੇਰੀਆਂ ਭੇਜ ਦਿੱਤਾ ਸੀ। ਅੱਗੇ ਨਹੀਂ ਅਸੀਂ ਤੇ ਮੁਕੇਰੀਆਂ ਗਏ ਨਹੀਂ, ਅਸੀਂ ਆਪਣੇ ਇਸ ਜਗ੍ਹਾ ਦੇ ਉੱਤੇ ਰਹੇ, ਅੱਗੇ ਤਾਂ ਨਹੀਂ ਜਾਇਆ ਗਿਆ ਸਾਡੇ ਕੋਲ ਕਿਉਂਕਿ ਇੱਥੋਂ ਹੀ ਨਹੀਂ ਸਾਡਾ ਕਾਰਜ ਜਿਹੜਾ ਮੁੱਕਿਆ। ਤੇ ਬਾਕੀ ਉਹ ਪਤਾ ਲੱਗਾ ਵੀ ਇੱਕ ਹੋਰ ਮੁਲਾਜ਼ਮ ਦੀ ਮੁਕੇਰੀਆਂ ਜਾ ਕੇ ਮੌਤ ਹੋਈ।
ਜੀ ਸਰ, ਕਿਸ ਤਰ੍ਹਾਂ ਹਾਦਸਾ ਵਾਪਰਿਆ ਜੀ?
ਇਹ 5:45 ਦੀ ਸਵੇਰੇ ਮਾਰਨਿੰਗ ਗੱਲ ਆ ਜੀ। ਸਾਡੇ ਗੁਰਦਾਸਪੁਰ ਫੋਰਸ ਜਾਣੀ ਸੀ, PAP Jalandhar ਤੋਂ ਲੈ ਕੇ ਡਰਾਈਵਰ ਜਾ ਰਿਹਾ ਸੀਗਾ, ਉਹ ਟਰਾਲਾ ਖੜਾ ਸੀਗਾ, ਟਰਾਲੇ ਦੇ ਵਿੱਚ ਵੱਜ ਗਈ ਜੀ, ਜਿਹਦੇ ਕਰਕੇ 15 ਕੁ ਮੁਲਾਜ਼ਮ ਸਾਡੇ ਜ਼ਖਮੀ ਹੋਏ ਆ, 3 ਦੀ ਮੌਕੇ 'ਤੇ ਡੈਥ ਹੋ ਗਈ ਤੇ ਬਾਕੀ 3-4 ਮੁਲਾਜ਼ਮ ਠੀਕ ਆ ਜਿਹੜੇ ਬਿਲਕੁਲ ਸੰਤੁਸ਼ਟ ਆ ਜੀ।
ਸਰ, ਬੱਸ ਕਿੱਧਰੋਂ ਆ ਰਹੀ ਸੀਗੀ ਇਹ?
ਬੱਸ ਇਹ ਜਲੰਧਰ ਤੋਂ ਆ ਰਹੀ ਸੀਗੀ ਜੀ, ਗੁਰਦਾਸਪੁਰ ਨੂੰ ਜਾਣੀ ਸੀ।
ਕਿੰਨੇ ਕੁ ਵਜੇ ਦੀ ਗੱਲ ਹੈ ਜੀ?
ਇਹ 5:45 ਵਜੇ ਦੀ ਗੱਲ ਆ ਜੀ।
ਤੇ ਕਿੰਨਾ ਕੁ ਨੁਕਸਾਨ ਆ?
ਜਿਹੜੇ ਇੰਜਰਡ ਆ ਜੀ, ਉਹਨਾਂ ਦੇ ਵਿੱਚੋਂ ਚਾਰ ਕੁ ਮੁਲਾਜ਼ਮ ਸ਼ਾਇਦ ਰੈਫਰ ਕਰ ਦਿੱਤੇ ਸਿਵਲ ਹਸਪੀਟਲ ਤੋਂ, ਮੁਕੇਰੀਆਂ ਤੋਂ ਜਲੰਧਰ ਲਈ ਸ਼੍ਰੀਮਾਨ ਹਸਪੀਟਲ ਚਲ ਗਏ ਆ ਤੇ ਬਾਕੀ ਉੱਥੇ ਇਲਾਜ ਲਈ ਚੱਲ ਰਹੇ। ਸਾਡੇ ਸੀਨੀਅਰ ਅਫਸਰ ਸਾਰੇ ਮੌਕੇ 'ਤੇ ਉੱਥੇ ਪਹੁੰਚੇ, ਹਸਪੀਟਲ ਵੀ ਗਏ ਹੋਏ ਆ ਜੀ, ਉਹਨਾਂ ਦੀ ਇਲਾਜ ਵਾਸਤੇ ਦੇਖ ਰੇਖ ਕਰ ਰਹੇ ਜੀ।
ਤੇ ਮੌਕੇ ਤੇ ਜਿਹੜਾ ਟਰੱਕ ਡਰਾਈਵਰ ਹੈ, ਫਰਾਰ ਆ ਜੀ?
ਮੌਕੇ 'ਤੇ ਜਿਹੜਾ ਟਰਾਲੇ ਵਾਲਾ ਡਰਾਈਵਰ ਆ ਜੀ, ਇਹ ਫਰਾਰ ਹੋ ਗਿਆ ਸੀਗਾ ਜੀ, ਇਹ ਆਇਆ ਨਹੀਂ ਗਾ, ਉਸੇ ਦਾ ਟਰਾਲਾ ਖੜਾ ਜੀ।
ਕੀ ਕਾਰਵਾਈ ਕੀਤੀ ਜਾ ਰਹੀ ਹੈ ਹੁਣ?
ਕਾਰਵਾਈ ਕਰਦੇ ਹਾਂ ਜੀ ਇਸ ਤੋਂ ਬਾਅਦ ਹੁਣ।
ਠੀਕ ਹੈ।